ਤੇ ਹੁਣ ਇਹਦੇ ਪਾਣੀ ਪੂਣੀ ਦੇ ਛਿੱਟੇ ਮਾਰੋ ਗੁਰਵਿੰਦਰਾ ਦੇ।
ਫੜੀ ਲਿਆਉਣਾ ਜਾ ਕੇ।
ਡੱਕਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਤੇ ਭਾਈਆਂ ਨੂੰ, ਚਾਚੀਆਂ ਤੇ ਤਾਈਆਂ ਨੂੰ, ਅੰਕਲਾਂ ਤੇ ਆਂਟੀਆਂ ਨੂੰ, ਬੰਟੀਆਂ ਤੇ ਸ਼ੰਟੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸਵਾਗਤ ਕਰਦੇ ਆਂ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਹੈਗਾ ਜੀ ਹੋਲੀ ਦਾ ਤਿਉਹਾਰ। ਪਹਿਲਾਂ ਤਾਂ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਸਾਰੇ ਜਾਣੇ ਹੋਲੀ ਖੇਡਿਓ, ਰੰਗ ਲਾਇਓ, ਭਰਜਾਈਆਂ ਦੇ ਰੰਗ ਲਾਇਓ ਜੀ। ਮੇਰੇ ਤਾਂ ਕੋਈ ਭਰਜਾਈ ਨਹੀਂ ਹੈਗੀ, ਇੱਕ ਭਰਜਾਈ ਆ ਮੇਰੀ, ਉਹ ਮੈਥੋਂ ਬਾਹਲੀ ਦੂਰ ਰਹਿੰਦੀ ਹੈ, ਮੈਡਮ ਹੈ ਸਾਡੀ ਉਹ ਵੱਡੀ। ਤੇ ਬਾਕੀ ਠੀਕ ਹੈ ਜੀ, ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ। ਅੱਜ 1 ਚੇਤ ਹੋ ਗਿਆ ਤੇ ਕਣਕਾਂ ਸੁਨਹਿਰੀ ਹੁੰਦੀਆਂ ਜਾਂਦੀਆਂ ਨੇ। ਤੇ ਤਰੀਕ ਅੱਜ ਹੋ ਗਈ ਜੀ 14। ਬਾਕੀ ਜਿਵੇਂ ਕਹਿੰਦੇ ਹੁੰਦੇ ਆ, ਡੱਬ ਖੜਵੀ ਬੱਕਰੀ ਤੇ ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ। ਹੁਣ ਆਪਾਂ ਚੱਲਦੇ ਆਂ ਜੀ ਦੁਕਾਨ ਤੇ, ਦੁਕਾਨ ਦੀ ਸੁੰਭਰ ਸੰਭਰਾਈ ਕਰਾਂਗੇ, ਸਫਾਈ ਕਰਾਂਗੇ। ਉਸ ਤੋਂ ਬਾਅਦ ਜੋ ਵੀ ਦਿਨ ਦੇ ਵਿੱਚ ਜੋ ਆਪਾਂ ਮਾਹੌਲ ਬਣੂਗਾ, ਜਿੱਦਾਂ ਦਾ ਬਣੂਗਾ, ਬੱਚੇ ਹੋਲੀ ਖੇਡਣਗੇ, ਨਾਲ ਆਪ ਵੀ ਖੇਡ ਲਾਂਗੇ। ਰੰਗ ਪਾਉਣ ਦੀ ਇਹਨਾਂ ਦੀ ਪੂਰੀ ਮੇਰੇ ਤੇ ਤਿਆਰੀ ਹੈ ਤੇ ਮੈਂ ਪੂਰਾ ਰੋਹਬ ਰਾਬ ਜਿਹਾ ਮਾਰ ਕੇ ਰੱਖੇ ਹੋਏ ਆ ਵੀ ਨਹੀਂ ਪਾਉਂਦੇ। ਹੁਣ ਦੇਖਦੇ ਆਂ ਵੀ ਕੀ ਬਣਦਾ ਹੈ। ਬਾਕੀ ਚਲੋ ਫਿਰ ਜਾਂਦੇ ਆਂ ਬਾਕੀ। ਮੇਰੇ ਤੇ ਤਾਂ ਇਹਨਾਂ ਨੇ ਰੰਗ ਦੀ ਸ਼ੁਰੂਆਤ ਆ ਜਿਹੜੀ ਉਹ ਕਰਤੀ, ਪਾ ਗਏ ਮੇਰੇ ਤੇ ਬਈ। ਇਹ ਤਕੜੇ ਹੋ ਗਏ, ਜਿੱਤ ਗਏ, ਮੈਂ ਗਿਆ ਹਾਰ। ਆਹ ਦੇਖੋ ਮੇਰੇ ਰੰਗ ਇਹ ਲਾ ਗਏ। ਤੇ ਹੁਣ ਮੈਨੂੰ ਇਹ ਜਦੋਂ ਫਸ ਕੇ ਬੈਠੇ ਨਚਿੱਤਿਆਂ ਤੇ ਪਾਉਣਗੇ, ਊਂ ਤਾਂ ਫਿਰ ਮੇਰੇ ਹਿਸਾਬ 'ਚ ਨਹੀਂ ਆਉਂਦੇ। ਜਦੋਂ ਇਹ ਮੇਰੇ ਕੁੰਡਲ 'ਚ ਆ ਗਏ ਤੇ ਹੁਣ ਮੈਂ ਇਹਨਾਂ ਨੂੰ ਰਗੜੂੰਗਾ ਖੱਟੇ ਜਿਹੇ ਰੰਗ ਨਾਲ ਨਾ, ਪੂਰਾ ਰਗੜੂੰਗਾ। ਇਹ ਛੋਟੀਆਂ ਛੋਟੀਆਂ, ਛੋਟੀ ਛੋਟੀ ਖੁਸ਼ੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ ਨਾ, ਹਾਸੇ ਠੱਠੇ, ਬਸ ਆਹੀ ਕੁਛ ਹੁੰਦਾ ਹੈ। ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਮਾਣਿਆ ਕਰੋ। ਪਤਾ ਨਹੀਂ ਕਦੋਂ ਫੂਕ ਜਿਹੀ ਨਿਕਲ ਜਾਣੀ ਹੈ ਤੇ ਕਦੋਂ ਹਾਰ ਪੈ ਜਾਣਾ ਫੋਟੋ ਤੇ, ਕੋਈ ਪਤਾ ਨਹੀਂ। ਕੱਲ੍ਹ ਮੈਂ ਦੁਖੀ ਸੀ ਬਹੁਤ, ਤੁਹਾਨੂੰ ਮੈਂ ਦੱਸਿਆ ਦੁਖੀ ਤਾਂ ਮੈਂ ਹੁੰਨਾ ਹੀ ਹੈ। ਬਸ ਜ਼ਿੰਦਗੀ ਦਾ ਜੇ ਇੱਕ ਸਕਿੰਟ ਵੀ ਮੈਨੂੰ ਵਧੀਆ ਮਿਲਦਾ, ਮੈਂ ਉਹਨੂੰ ਵੀ ਪੂਰਾ ਰੱਜ ਕੇ ਮਾਣਦਾ, ਪੂਰਾ ਜੱਚ ਕੇ, ਠੀਕ ਹੈ। ਮਤਲਬ ਛੋਟੀਆਂ ਛੋਟੀਆਂ ਆਹੀ ਖੁਸ਼ੀਆਂ ਹੁੰਦੀਆਂ ਨੇ, ਛੋਟੀਆਂ ਛੋਟੀਆਂ। ਇੱਕ ਤਾਂ ਸਾਡੇ ਜਮਾਂ ਨਾ ਸੜਕ ਹੈ ਇੱਥੇ, ਤੇ 1 ਮਿੰਟ ਦੀ ਵਿਹਲ ਨਹੀਂ ਜਮਾਂ, ਇੱਕ ਆ ਗਿਆ, ਇੱਕ ਵਗ ਗਿਆ, ਇੱਕ ਆ ਗਿਆ, ਇੱਕ ਵਗ ਗਿਆ, ਤੇ ਉਹ ਜੀ ਅੱਕ ਜਾਂਦਾ ਹੈ। ਤੇ ਉਹ ਗੱਲ ਨਹੀਂ ਪੂਰੀ ਬਣਦੀ। ਬਸ ਗੱਲ ਕੁੱਲ ਮਿਲਾ ਕੇ ਇਹ ਸੀ ਵੀ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਮਾਣਿਆ ਕਰੋ, ਕੋਈ ਪਤਾ ਨਹੀਂ ਕਦੋਂ ਫੂਕ ਜਿਹੀ ਨਿਕਲ ਜੇ। ਮੇਰੇ ਜਿੰਨਾ ਦੁਖੀ ਤਾਂ ਕੋਈ ਹੋਣਾ ਨਹੀਂ। ਮੈਂ ਇਸ ਟਾਈਮ ਵੀ ਇੰਨੇ ਦਰਦ ਦੇ ਵਿੱਚ ਐ ਵੀ ਮੈਂ ਜਾਣਦਾ ਜਾਂ ਰੱਬ ਜਾਣਦਾ, ਪਰ ਫਿਰ ਵੀ ਨਜ਼ਾਰੇ ਲੈਂਦੇ ਆ, ਬੁੱਲੇ ਲੁੱਟਦੇ ਆ, ਹਾਰਦੇ ਨਹੀਂ। ਠੀਕ ਹੈ ਜੀ, ਜ਼ਿੰਦਗੀ ਜ਼ਿੰਦਾਬਾਦ ਹੈ। ਹੁਣ ਆਪਦੀ ਦੁਕਾਨ ਸੁੰਭਰਤੀ, ਅੱਜ ਮੈਂ ਲੇਟ ਨਹਾਊਂਗਾ ਕਿਉਂਕਿ ਅੱਜ ਇਹ ਫੇਰ ਮੇਰੇ ਤੇ ਰੰਗ ਦੀ ਵਾਰੀ ਇੱਕ ਅੱਧੀ ਹੋਰ ਲਾਉਣਗੇ। ਤੇ ਕੇਰਾਂ ਤਾਂ ਇਹਨਾਂ ਨੇ ਝੁੱਟੀ ਲਾਤੀ, ਹੁਣ ਇਹ ਇੱਕ ਅੱਧੀ ਝੁੱਟੀ ਹੋਰ ਲਾਉਣਗੇ ਮੇਰੇ ਤੇ, ਤੇ ਇਹਨਾਂ ਨੂੰ ਵੀ ਮੈਂ ਮਸਲੂੰਗਾ ਹੁਣ ਸਾਡੇ ਜਾਨਵਰਾਂ ਨੂੰ ਦੋ ਨੂੰ। ਇੱਕ ਜਾਨਵਰ ਆਹ ਖੜਾ ਮੋਬਾਈਲ ਦੇ ਪਿਛਲੇ ਪਾਸੇ, ਉਰੇ ਆ ਓਏ, ਉਰੇ ਖਲੋ।
ਆ ਜਾ। ਅਰੇ ਇਹਨੇ ਮੇਰੇ ਲਾਤਾ ਰੰਗ, ਹੁਣ ਇਹਦੇ ਲਾਉਂਗਾ ਮੈਂ। ਹੁਣ ਮੈਨੂੰ ਫਸ ਜਾਣ ਦੇ ਤੇ ਖੱਟਾ ਰੰਗ ਲਾਉਂਗਾ ਮੈਂ ਪੂਰਾ, ਠੰਡੇ ਪਾਣੀ ਵਾਲਾ, ਪੂਰਾ ਬਰਫ਼ ਦਾ ਡੋਂਗਾ ਪਾਉਂਗਾ। ਤੇ ਬਾਕੀ ਫਿਰ ਹੁਣ ਚਲੋ ਕਰਦੇ ਆਂ ਆਪਾਂ ਕੀ ਕੰਮ ਹੈ। ਓਕੇ। ਦੁਕਾਨ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਤੇ ਗੁਰਵਿੰਦਰ ਚੱਲੇ ਆਂ ਸਬਜ਼ੀ ਲਾਉਣ। ਬੱਲਾਂ ਤਾਂ ਅਸੀਂ ਘਰੇ ਲਾ ਛੱਡੀਆਂ ਸੀ ਤੇ ਅੱਜ ਮੈਂ ਇਹਨੂੰ ਆਖਿਆ ਮੈਂ ਚੌਲੇ ਚੂਲੇ ਬੀਜ ਕੇ ਆਉਣੇ ਆ। ਹੁਣ ਅਸੀਂ ਪੈ ਗਏ ਜੀ ਕੋਰ ਵਾਲੇ ਦੇ ਰਾਹ ਤੇ ਬਾਕੀ ਦਾ ਕਿਰਿਆ ਕਰਮ ਅਸੀਂ ਹੁਣ ਜਾ ਕੇ ਦਿਖਾਉਣੇ ਆ ਤੁਹਾਨੂੰ ਵੀ ਕੀ ਬਣਦਾ। ਸੜਕ ਚੱਲਦੀ ਆ ਬਾਹਲੀ ਤੇ ਇੱਥੇ ਘੂਮ ਨਾ ਸਾਡੇ ਵਿੱਚ ਮਾਰ ਜੇ ਤੇ ਬਾਕੀ ਦੀ ਗੱਲਬਾਤ ਆਪਾਂ ਖੇਤ ਜਾ ਕੇ ਚੱਲਦੇ ਆ। ਕਿਉਂ ਗੁਰਵਿੰਦਰਾ?
ਵਧੀਆ, ਵਧੀਆ।
ਫਿਰ ਗੁਰਵਿੰਦਰਾ ਕਿਵੇਂ ਕਰੀਏ?
ਕਹਿੰਦੇ ਅੱਜ ਹੋਲੀ ਐ।
ਹੋਲੀ ਦਾ ਕਰਕੇ ਫਿਰ ਆਪਣਾ ਕੰਮ ਕੈਂਸਲ ਹੋ ਗਿਆ ਮੈਨੂੰ ਲੱਗਦਾ ਇੱਧਰੋਂ, ਹਨਾ? ਹੋਲੀ ਦਾ ਲਾਹਾ ਠਾ ਕੇ ਅਸੀਂ ਆਏ ਸੀ ਵੀ ਚੱਲ ਨਾਲੇ ਤਾਂ ਹੋਲੀ ਆ, ਬੁਰਾ ਨਾ ਮੰਨੋ, ਨਾਲੇ ਦੋ ਬੀ ਲਾ ਦੇ। ਗੱਲ ਕਰ ਉਹੀ ਗੱਲ।
ਕੱਚੇ ਰੰਗ ਜਿਹੇ ਕਾਹਦੀ ਸਾਡੀ ਹੋਲੀ।
ਹਾਂ, ਗੱਲ ਕਰ ਭਰਾਵਾ, ਗੱਲ ਉਹੀ ਹੋ ਜਾਂਦੀ ਹੈ ਜਦੋਂ ਆਪਦਾ ਸਰੀਰ ਹੀ ਨਹੀਂ ਪੱਲੇ ਹੈਗਾ, ਹਨਾ, ਵੀ ਕੀਤਾ ਕੀ ਜਾਵੇ। ਹੁਣ ਜੇ ਭੈਣ ਚੋਦ ਦੀ ਲੱਤ ਅੱਗੇ ਇੱਕ ਵੀ ਕੰਮ ਕਰਦੀ ਹੁੰਦੀ, ਘੜੀਸ ਕੇ ਵਗ ਜਾਂਦੇ ਉੱਥੋਂ ਤਾਈਂ।
ਵਗ ਤਾਂ ਜਾਊਗੀ, ਮੁੜ ਕੇ ਨਿਕਲਣੀ ਨਹੀਂ।
ਹਾਂ। ਟੀਮ ਤਾਂ ਆਪਣੀ ਪੂਰੀ ਲਿਆਂਦੀ ਸੀ।
ਰਾਏ ਵੱਢ ਲੈਨੇ ਇੱਥੋਂ।
ਉਹਨਾਂ ਕੁ।
ਹਾਂ।
ਜੀ ਬੀਜਣ ਦੇ ਨਾਲ ਨਾਲ ਗੁਰਵਿੰਦਰ ਨੇ ਬੰਦਾ ਤਿਆਰ ਕਰਤਾ ਏ। ਇਹ ਭੈਣ ਦਾ ਨਾ ਰਾਖੀ ਤੇ ਰੱਖਿਆ ਸੀ, ਰਾਤ ਪੀ ਗਿਆ ਬਾਹਲੀ ਏ ਤੇ ਹੁਣ ਇਹਦੇ ਪਾਣੀ ਪੂਣੀ ਦੇ ਛਿੱਟੇ ਮਾਰੋ ਗੁਰਵਿੰਦਰਾ ਇਹਦੇ।
ਫੜ ਲਿਆਉਣਾ ਜਾ ਕੇ।
ਡੱਕਿਆ ਭੈਣ ਦਾ, ਹੁਣ ਇਹਨੂੰ ਸੁਰਤ ਨਹੀਂ ਹੈਗੀ, ਮਾੜਾ ਮੋਟਾ ਲੱਤ ਬਾਂਹ ਲਾ ਕੇ ਦੇਖ ਇਹਦੀ। ਇੱਧਰ ਵੀ ਆਪਣੇ ਭਾਈ ਤਿਆਰ ਹੈ ਤੇ ਹੁਣ ਪਹਿਲਾ ਗੇੜਾ ਬਾਬੇ ਦਾ ਨਾਂ ਲੈ ਕੇ। ਨਾ, ਨਾ। ਇੱਧਰ ਗੁਰਵਿੰਦਰ ਨੇ ਬੰਦਾ ਤਿਆਰ ਕਰਿਆ ਹੈਗਾ ਰਾਖੀ ਵਾਸਤੇ। ਇਹ ਭੈਣ ਕਢਾਵਾ ਰੱਖਿਆ ਸੀ ਪੈਸੇ ਦੇ ਕੇ ਰਾਖੀ ਤੇ। ਇਹ ਭੈਣ ਨਾਲ ਰਾਤ ਡੱਕਿਆ ਦਾਰੂ ਦਾ ਪੈ ਗਿਆ, ਮੁੜ ਕੇ ਉੱਠਿਆ ਨਹੀਂ। ਨਾਲਾ ਭੈਣ ਨਾਲ ਬੰਨ੍ਹੀ ਬੇਟਾ, ਮਾਰ ਕੰਨ ਤੇ ਦੋ ਹੋਰ। ਖੜਾ ਹੋ ਕਦੇ।
ਬਾਂਹ ਬੂੰਹ ਟੁੱਟ ਰਹੀ ਯਾਰ।
ਮੈਨੂੰ ਤਾਂ ਇਹਦੇ ਖੜਕਾਇਆ ਰਾਤ ਕਿਸੇ ਨੇ ਇਹ ਓਏ। ਹੈਂ? ਆਹ ਬੱਖੀ ਜੀ ਤੇ ਵੱਜੀਆਂ ਲੱਗਦੀਆਂ ਤਾਂ ਮੈਨੂੰ ਤਾਂ ਲੱਗਦਾ ਅੜੀਆ ਸਵਰਗ ਸਿਧਾਰ ਗਿਆ ਓਏ।
ਮਰ ਗਿਆ ਤਾਂ ਮਰ ਗਿਆ।
ਚੱਲ, ਗਿਆ ਕੰਮੋਂ। ਐ ਲੈ ਜਾ ਇੱਥੇ, ਐ ਲੈ ਜਾ, ਲੈ ਜਾ ਖਿੱਚ ਕੇ ਭੈਣ ਦੇ ਨੂੰ, ਤੇ ਪਾਣੀ ਪੂਣੀ ਪਿਆ ਇਹਨੂੰ ਯਾਰ। ਐ ਕਿਵੇਂ ਲੋਟ ਆਊ ਕੰਮ?